ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡੇਲੀ TOPNEWS। ਜੇਕਰ ਆਪਾਂ ਗੱਲ ਕਰੀਏ, ਅੱਜ 1 ਮਈ ਆ। 1 ਮਈ ਇੱਕ ਲੇਬਰ ਡੇ ਦੇ ਨਾਮ ਨਾਲ ਇਹ ਦਿਨ ਜਾਣਿਆ ਜਾਂਦਾ ਤੇ ਅਸੀਂ ਹੱਥ ਦੇ ਕੰਮ ਕਰਨ ਵਾਲੇ ਆਪਣੀ ਮਿਹਨਤ ਕਸ਼ ਲੋਕਾਂ ਨੂੰ ਲਾਲ ਸਲਾਮ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਮਿਹਨਤ ਦੇ ਸਦਕਾ ਗੁਰੂ ਨਾਨਕ ਸਾਹਿਬ ਜੀ ਦਾ ਉਪਦੇਸ਼ ਕਿ 10 ਨੌਹਾਂ ਦੀ ਕਮਾਈ। ਦੇਖੋ, ਇੱਕ ਉਧਰਲੀ ਵੀ ਗੱਲ ਆ ਕਿ ਜਿਹੜਾ ਸੱਚੇ ਪਾਤਸ਼ਾਹ ਨੇ ਇਹ ਹੁਕਮ ਦਿੱਤਾ ਸੀ ਕਿ ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਤੇ ਅੱਜ 1 ਮਈ ਲੇਬਰ ਡੇ ਆ। ਅੱਜ ਪਹਿਲੀ ਵਾਰੀ ਹੋਇਆ ਕਿ ਅੱਜ ਜਿਹੜੀ ਸਰਕਾਰੀ ਛੁੱਟੀ ਵੀ ਕੀਤੀ ਗਈ ਆ। ਤੇ ਮੈਂ ਲੰਘ ਰਿਹਾ ਸੀ ਤੇ ਉੱਥੇ ਸਾਡੇ ਭਰਾ ਜਿਹੜੇ ਆ, ਦੇਖੋ, ਮਿਹਨਤ ਕਰ ਰਹੇ ਆ। ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਅੱਜ ਮਜ਼ਦੂਰ ਦਿਵਸ ਤੇ ਲੇਬਰ ਡੇ ਤੇ ਮਿਹਨਤ ਦਾ ਦਿਨ, ਅੱਜ ਮਿਹਨਤ ਕਸ਼ ਲੋਕਾਂ ਦਾ ਦਿਨ ਅੱਜ। ਤੇ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਇਸ ਵਕਤ ਕਿ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ।
ਕੀ ਨਾਮ ਤੁਹਾਡਾ?
ਸਰਬਜੀਤ ਸਿੰਘ ਜੀ।
ਕਿੱਥੋਂ ਤੁਸੀਂ?
ਕੋਟਲੀ ਜਮੀਤ ਸਿੰਘ ਤੋਂ ਜੀ।
ਅੱਛਾ ਜੀ ਭਾਜੀ, ਅੱਜ ਸਭ ਤੋਂ ਪਹਿਲਾਂ ਤਾਂ ਅੱਜ ਮਿਹਨਤ ਕਸ਼ ਲੋਕਾਂ ਦਾ ਦਿਨ ਆ ਅੱਜ।
ਬਿਲਕੁਲ ਜੀ।
ਕਿੱਦਾਂ ਲੱਗਦਾ ਆ, ਆਪਣੀ ਜ਼ਿੰਦਗੀ ਦੇ ਬਾਰੇ ਕੁਝ ਦੱਸੋ, ਜਿਹੜਾ ਕਿ ਲੋਕਾਂ ਨੂੰ ਇੱਕ ਮੈਸੇਜ ਵੀ ਮਿਲੇ ਕਿ ਇਹ ਅਸਲ ਕਮਾਈ ਜਿਹੜੀ ਮਿਹਨਤ ਦੀ ਆ, ਕਿਉਂਕਿ ਪੰਜਾਬੀ ਦੀ ਕਹਾਵਤ ਆ ਨਾ, ਇੱਧਰੋਂ ਪੈਸੇ ਲੈ ਕੇ ਇਹਨੂੰ ਟੋਪੀ ਘੁਮਾਉਣੀ। ਤੁਸੀਂ ਤਾਂ ਟੋਪੀ ਕੀ ਘੁਮਾਉਂਦੇ, ਤੁਸੀਂ ਤਾਂ ਸਵੇਰ ਤੋਂ ਸ਼ਾਮ ਤੱਕ ਮਿਹਨਤ ਕਰਦੇ ਆ ਤੁਸੀਂ। ਕਿੱਦਾਂ, ਮਤਲਬ ਕੀ ਲੱਗਦਾ ਤੁਹਾਨੂੰ, ਕੀ ਕਹਿਣਾ ਚਾਹੁੰਦੇ ਆ ਅੱਜ ਦੇ ਦਿਨ ਤੇ?
ਅੱਜ ਦੇ ਦਿਨ ਤੇ ਇਹੀ ਕਹਿੰਦੇ ਜੀ, ਜਿੰਨੇ ਵੀ ਮਿਹਨਤਕਸ਼ ਲੋਕੀ ਆ, ਕੰਮ ਕਰਦੇ ਆ ਲੇਬਰ ਦਾ, ਅੱਗੇ ਨਹੀਂ ਵਧ ਪਾਉਂਦੇ।
ਜੀ।
ਪੂਰਾ ਗੁਜ਼ਾਰਾ ਵੀ ਨਹੀਂ ਹੁੰਦਾ ਘਰ ਦਾ।
ਜੀ, ਅੱਛਾ ਜੀ।
ਸਭ ਕੁਝ ਮਹਿੰਗਾਈ ਹੋ ਗਈ ਆ, ਮਜ਼ਦੂਰ ਦਾ ਗੁਜ਼ਾਰਾ ਕਰਨਾ ਬੜਾ ਔਖਾ ਹੈ। ਸਰਕਾਰ ਨੂੰ ਦੇਖਣਾ ਚਾਹੀਦਾ ਕਿ ਜਿਹੜੀ ਲੇਬਰ ਆ, ਉਹ ਆਪਣਾ ਦਿਹਾੜੀ ਟੱਪਾ ਪੂਰਾ ਕਰਕੇ ਬੜਾ ਵਧੀਆ ਆਪਣਾ ਗੁਜ਼ਾਰਾ ਕਰ ਸਕੇ, ਪਰ ਗੁਜ਼ਾਰਾ ਵੀ ਨਹੀਂ ਹੁੰਦਾ।
ਹੁੰਦਾ ਨਹੀਂ, ਹੈ ਨਾ?
ਅੱਜ ਦੇਖ ਲਓ, ਭਾਵੇਂ ਲੇਬਰ ਡੇ ਆ, ਪਰ ਫੇਰ ਵੀ ਸਾਰੀ ਲੇਬਰ ਕੰਮਾਂ ਤੇ ਲੱਗੀ ਹੈ।
ਅੱਛਾ ਜੀ।
ਹਾਂਜੀ। ਸਾਨੂੰ ਤਾਂ ਲੇਬਰ ਡੇ ਕਿਸੇ ਵੀ ਛੁੱਟੀ ਦਾ ਦਿਨ ਨਹੀਂ।
ਜੀ।
ਤੁਸੀਂ ਯੂਰਪ 'ਚ ਜਾਓ, ਕਿਸੇ ਵਿਕਸਿਤ ਦੇਸ਼ਾਂ 'ਚ ਜਾਓ, ਉੱਥੇ 5 ਦਿਨ ਕੰਮ ਕਰਦੇ ਆ।
ਬਿਲਕੁਲ।
ਜੀ। ਦੁਨੀਆ।
ਜੀ।
ਔਰ 5 ਦਿਨ ਕੰਮ ਕਰਕੇ ਉਹਨਾਂ ਦਾ ਬਹੁਤ ਸੋਹਣਾ ਗੁਜ਼ਾਰਾ ਹੁੰਦਾ।
ਜੀ।
2 ਦਿਨ ਰੈਸਟ ਵੀ ਕਰਦੇ ਆ, ਆਪਣਾ ਇੰਜੋਏ ਵੀ ਕਰਦੇ ਆ। ਪਰ ਇੱਥੇ ਇਹੋ ਜਿਹੀ ਸਹੂਲਤ ਨਹੀਂ ਹੈਗੀ ਇੰਡੀਆ।
ਤੁਹਾਨੂੰ ਤਾਂ ਮਤਲਬ ਜਿਹੜਾ ਦਿਨ ਲੱਗ ਗਿਆ, ਉਹੀ ਰੋਟੀ ਪਾਣੀ।
ਉਹੀ ਜਿਹੜੀ
ਹਾਂ, ਜਿਹੜੀ ਦਿਹਾੜੀ ਪੈ ਗਈ, ਉਹਨਾਂ ਹੀ ਰੋਟੀ ਪਾਣੀ ਆ।
ਬਿਲਕੁਲ, ਨਹੀਂ ਦਿਹਾੜੀ ਲੱਗੀ ਤਾਂ ਪੈਸਾ ਨਹੀਂ ਆਉਂਦਾ ਘਰ, ਖਰਚ ਤਾਂ ਉਹੀ ਰਹਿਣਾ।
ਔਖਾ ਬੜਾ ਹੋ ਜਾਂਦਾ ਹਨਾ।
ਰੋਟੀ ਪਾਣੀ ਤਾਂ ਉਹੀ ਖਾਣਾ ਹੀ ਪੈਣਾ ਰੋਜ਼ ਹੀ।
ਔਖਾ ਨਹੀਂ ਲੱਗਦਾ ਕਿ ਪੰਜਾਬ 'ਚ ਰਹਿ ਕੇ? ਗੱਲਾਂ ਤਾਂ ਵੱਡੀਆਂ ਵੱਡੀਆਂ ਹੁੰਦੀਆਂ, ਪਰ ਓਨਾ ਮਿਲ ਨਹੀਂ ਰਿਹਾ ਮਿਹਨਤ ਦਾ ਹਨਾ?
ਨਹੀਂ, ਉਹ ਕੁਛ ਨਹੀਂ ਹੋ ਰਿਹਾ ਜੀ। ਅਮੀਰ ਦਿਨੋਂ ਦਿਨ ਅਮੀਰ ਹੋ ਰਹੇ ਆ, ਗਰੀਬ
ਪੂੰਜੀਵਾਦ ਆ ਗਿਆ, ਕੈਪੀਟਲਿਜ਼ਮ ਇਹਨੂੰ ਕਹਿੰਦੇ ਆ।
ਹਾਂਜੀ, ਹਾਂਜੀ।
ਕਿ ਅਮੀਰ ਅਮੀਰ ਹੁੰਦਾ ਜਾ ਰਿਹਾ, ਗਰੀਬ ਗਰੀਬ ਹੁੰਦਾ ਜਾ ਰਿਹਾ।
ਬਿਲਕੁਲ, ਬਿਲਕੁਲ। ਸਾਡੇ ਮਜ਼ਦੂਰਾਂ ਦੇ ਸਿਰ ਤੋਂ ਅਮੀਰ ਅਮੀਰ ਹੋਈ ਜਾ ਰਹੇ ਆ।
ਹਾਂ, ਰਾਈਟ।
ਮਜ਼ਦੂਰ ਉੱਥੇ ਦਾ ਉੱਥੇ ਹੀ ਆ।
ਉੱਥੇ ਹੀ ਆ, ਹਨਾ?
ਬਿਲਕੁਲ ਜੀ।
ਫਿਰ ਪਰਿਵਾਰ 'ਚ ਕੌਣ ਕੌਣ ਆ?
ਪਰਿਵਾਰ 'ਚ ਮੇਰੇ ਤਿੰਨ ਬੱਚੇ ਆ ਜੀ, ਘਰ ਵਾਲੀ ਆ। ਤੇ ਬੱਚੇ ਹੁਣ ਅੱਪਰ ਕਲਾਸਾਂ 'ਚ ਚਲੇ ਗਏ ਆ, ਕਾਲਜ ਲਾਈਫ 'ਚ।
ਫਿਰ ਜ਼ਿਆਦਾ ਔਖਾ ਹੋ ਗਿਆ ਹੁਣ।
ਹੁਣ ਖਰਚਾ ਜ਼ਿਆਦਾ ਚਾਹੀਦਾ।
ਤੇ ਫਿਰ ਵੀ ਇੱਦਾਂ ਗੁਜ਼ਾਰਾ ਹੀ ਕਰਦੇ ਆ ਜੀ।
ਬੜਾ ਔਖਾ ਹੋ ਜਾਂਦਾ।
ਬੜਾ ਔਖਾ ਹੈ ਜੀ।
ਕਈ ਵਾਰੀ ਦਿਹਾੜੀ ਲੱਗਦੀ ਵੀ ਨਹੀਂ ਫਿਰ।
ਨਹੀਂ ਦਿਹਾੜੀ ਲੱਗਦੀ, ਕਦੇ ਮੀਂਹ ਆ ਗਿਆ, ਕਦੀ ਬੰਦਾ ਰੋਜ਼ ਵੀ ਕੰਮ ਨਹੀਂ ਕਰ ਸਕਦਾ ਤੇ ਛੁੱਟੀ ਵੀ ਕਰਨੀ ਪੈਂਦੀ ਹੈ ਕਿਸੇ ਦਿਨ।
ਕਿਤੇ ਜਾਣਾ ਆਉਣਾ ਜਾਂ ਸਿਹਤ ਖਰਾਬ ਹੋ ਜਾਂਦੀ।
ਬਿਮਾਰ ਠਮਾਰ ਹੋ ਜਾਂਦਾ ਬੰਦਾ, ਕਿਤੇ ਜਾਣਾ ਵੀ ਪੈਂਦਾ ਰਿਸ਼ਤੇਦਾਰੀ 'ਚ, ਕਿਤੇ ਵਿਆਹ ਸ਼ਾਦੀ, ਕਿਤੇ ਮੌਤ ਹੋ ਜਾਂਦੀ ਕਿਤੇ, ਉਹ ਵੀ ਦਿਹਾੜੀ ਟੁੱਟ ਜਾਂਦੀ ਹੈ।
ਹੂੰ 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 ਹੂੰ
ਤੇ ਮਤਲਬ 100 ਗੱਲਾਂ ਦੀ ਇੱਕ ਗੱਲ, ਮਜ਼ਦੂਰ ਦੀ ਲਾਈਫ ਜਿਹੜੀ ਹੈ ਉਹ ਇੱਦਾਂ ਹੀ ਧੁੱਪਾਂ 'ਚ ਨੇ। ਅਸੀਂ ਆਪਣਾ ਘਰ ਆਪ ਨਹੀਂ ਬਣਾ ਸਕਦੇ।
ਨਿਕਲ ਹੂੰ
ਸਾਰਿਆਂ ਦੇ ਘਰ ਬਣਾਈਏ ਨੇ, ਪਰ ਅਸੀਂ ਆਪਣਾ ਘਰ ਨਹੀਂ ਆਪ ਬਣਾ ਸਕਦੇ।
ਬਹੁਤ ਵਧੀਆ, ਬੜੀ ਵੱਡੀ ਗੱਲ ਕੀਤੀ ਤੁਸੀਂ ਕਿ ਲੋਕਾਂ ਦੇ ਘਰ ਬਣਾਏ ਪਰ ਆਪਣਾ ਘਰ ਨਹੀਂ ਬਣਾ ਸਕਦੇ, ਮਿਹਨਤ ਦੇ ਨਾਲ ਕਹਿ ਲਓ ਹਨਾ।
ਇੰਨੀ ਮਹਿੰਗਾਈ ਦੇ ਵਿੱਚ ਗੁਜ਼ਾਰਾ ਕਰਨਾ ਹੀ ਔਖਾ, ਘਰ ਕਿੱਥੋਂ ਬਣਾਉਣਾ। ਹਾਂਜੀ, ਆਪਣਾ ਘਰ ਨਹੀਂ ਬਣਾ ਸਕਦੇ ਮਜ਼ਦੂਰ ਮਿਹਨਤ ਦੇ ਨਾਲ।
ਇਹ ਮਿਹਨਤ ਹੀ ਹੋ ਗਈ ਸਵੇਰ ਤੋਂ ਸ਼ਾਮ ਤੱਕ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਧੁੱਪ ਦੇਖੋ ਹੁਣ ਕਿੰਨੀ ਆ, ਲੋਕੀ ਏਸੀ 'ਚ ਬੈਠੇ ਤੇ ਤੁਸੀਂ ਧੁੱਪ 'ਚ, ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਅਸੀਂ ਰੇਟ ਕੋਈ ਠੇਕਾ ਲੈਂਦੇ ਹਾਂ, ਕਹਿੰਦੇ ਰੇਟ ਵਧਾ, ਰੇਟ ਨਹੀਂ ਵਧਾਉਂਦੇ। ਜੇ ਦਿਹਾੜੀ ਦਾ ਰੇਟ ਕਹਿੰਦੇ, ਦਿਹਾੜੀ ਦਾ ਰੇਟ ਨਹੀਂ ਵੱਧਦਾ। ਮਜ਼ਦੂਰ ਉੱਥੇ ਦਾ ਉੱਥੇ ਹੀ ਹੈ ਜੀ।
ਉੱਥੇ ਉੱਥੇ ਹੀ ਹੈ ਨਾ।
ਹਾਂਜੀ ਹਾਂਜੀ,
ਚਲੋ ਬਹੁਤ ਚੰਗਾ ਲੱਗਾ।
ਠੀਕ ਹੈ ਜੀ।
ਅਸੀਂ ਵੀ ਅਰਦਾਸ ਕਰਦੇ ਬਾਬਾ ਜੀ ਅੱਗੇ ਕਿ ਤੁਸੀਂ ਆਪਣੇ ਸੁਪਨੇ ਪੂਰੇ ਕਰੋ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਕਿੱਦਾਂ ਦੇਖਦੇ ਤੁਸੀਂ ਕਿ ਅੱਜ ਜਿਹੜਾ ਲੇਬਰ ਡੇ ਆ ਅੱਜ?
ਹਾਂਜੀ ਹਾਂਜੀ। ਅਸੀਂ ਸਰ, ਹਾਂਜੀ ਹਾਂਜੀ ਸਰ।
ਤੁਸੀਂ ਵੀ ਮਿਸਤਰੀ ਆ?
ਅਸੀਂ ਸਰ ਸਾਰੇ, ਮੈਂ ਨਾ ਜਗਰੂਪ ਆ ਜੀ, ਕੋਟਲੀ ਜਮੀਤ ਸਿੰਘ ਸਰ।
ਕੀ ਨਾਮ ਆਪਣਾ? ਕਿਹੜਾ ਪਿੰਡ ਆਪਣਾ? ਅੱਛਾ ਜੀ, ਕੀ ਲੱਗਦਾ ਅੱਜ ਦੇ ਦਿਨ ਨੂੰ ਦੇਖ ਕੇ?
ਹਾਂਜੀ ਹਾਂਜੀ। ਦਿਨ ਨੂੰ ਦੇਖ ਕੇ ਇਹੀ ਲੱਗਦਾ ਅੱਜ ਕੱਲ੍ਹ ਸਮਾਂ ਥੋੜ੍ਹਾ ਜਿਹਾ ਗਰਮੀ ਜ਼ਿਆਦਾ ਆ।
ਹੂੰ
ਇੱਕ ਤਾਂ ਯਾਨੀ ਕਿ ਮਿਹਨਤ ਆ ਪੂਰੀ ਮੇਰੇ ਹਿਸਾਬ ਨਾਲ, ਯਾਨੀ ਕਿ ਟਾਈਮ ਸਿਰ ਨਹੀਂ ਮਿਲਦੀਆਂ ਬੰਦਿਆਂ ਨੂੰ, ਕੁਛ ਨਾ ਕੁਛ ਬਈ ਪ੍ਰੋਬਲਮ ਪੈ ਜਾਂਦੀ ਹੈ ਬੰਦੇ ਨੂੰ।
ਹੂੰ ਹੂੰ
ਜਾਂ ਕਈ ਵਾਰ ਇੱਕ ਤਾਂ ਐਤਵਾਰ ਨੂੰ ਛੁੱਟੀ, ਸ਼ਨੀਵਾਰ ਨੂੰ ਬੰਦ, ਇੱਦਾਂ ਉਹ 2-3 ਦਿਨ ਤਾਂ ਇੱਦਾਂ ਯਾਨੀ ਕਿ ਖਰਾਬ ਕਰ ਦਿੰਦੇ ਆ।
ਹੂੰ ਨਿਕਲ ਜਾਂਦੇ ਦੋ ਤਿੰਨ ਦਿਨ ਇੱਦਾਂ ਹੀ।
ਹਾਂਜੀ ਹਾਂਜੀ। ਕਈ ਵਾਰ ਬੈਂਕਾਂ ਬੰਦ ਰਹਿੰਦੀਆਂ ਆ।
ਫਿਰ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ? ਇੰਨੀ ਮਿਹਨਤ ਵੀ ਕਰਦੇ, ਧੁੱਪ 'ਚ ਵੀ, ਕੜਕਦੀ ਧੁੱਪ 'ਚ।
ਘਰ ਦਾ ਸਾਰ ਹੁਣ ਇੱਦਾਂ ਹੀ ਆ ਬਸ, ਹੁਣ ਕਿਸੇ ਤੋਂ ਮੰਗ ਤਾਂ ਸਕਦੇ ਨਹੀਂ ਆਪਾਂ, ਜੋ ਮਿਲ ਜੇ ਉਹਨਾਂ ਹੀ ਫਿਰ ਗੁਜ਼ਾਰਾ ਕਰਨਾ ਪੈਂਦਾ।
ਉਹਨਾਂ ਗੁਜ਼ਾਰਾ ਕਰ ਲੈਂਦੇ, ਸਕੂਨ ਆ ਜਾਂਦਾ ਕਿਉਂਕਿ ਮਿਹਨਤ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਇੰਨਾ ਵੀ ਥੋੜ੍ਹਾ ਬਹੁਤ ਸਰਕਾਰ ਵੱਲੋਂ ਸਹੂਲਤ ਹੈ ਵੀ ਜਿੱਦਾਂ ਬੱਚੇ ਥੋੜ੍ਹੀ ਜਿਹੀ ਫ੍ਰੀ ਮਿਲ ਜਾਂਦੀ ਆ, ਕੁਛ ਉਹਨਾਂ ਨੂੰ ਕਾਪੀਆਂ ਕਿਤਾਬਾਂ ਮਿਲ ਜਾਂਦੀਆਂ, ਉਹਨਾਂ ਥੋੜ੍ਹਾ ਬੱਚੇ ਤਾਂ ਪੜ੍ਹੀ ਜਾਂਦੇ ਆ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ।
ਬਾਕੀ ਜੇ ਕੋਈ ਆਪਾਂ ਕੋਈ ਚੀਜ਼ ਵੱਡੀ ਖਰੀਦ ਲਈ, ਉਹ ਔਖੀ ਆ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ, ਬਹੁਤ ਜ਼ਿਆਦਾ ਔਖਾ ਉਹਦੇ ਬਾਰੇ।
ਹਾਂ, ਔਖਾ ਹਾਂ।
ਹਾਂਜੀ ਹਾਂਜੀ।
ਮਿਹਨਤ ਦੇ ਨਾਲ ਕਹਿੰਦਾ ਮੈਂ ਰੋਟੀ ਪਾਣੀ ਤੇ ਚੱਲ ਸਕਦਾ, ਸੁਪਨੇ ਨਹੀਂ ਪੂਰੇ ਹੋ ਸਕਦੇ।
ਰੋਟੀ ਪਾਣੀ ਚੱਲ ਸਕਦਾ, ਇਹ ਤੋਂ ਜ਼ਿਆਦਾ ਨਹੀਂ ਚੱਲ ਨਹੀਂ ਬੰਦਾ ਕਰ ਸਕਦਾ ਜੀ, ਕੋਈ ਨਹੀਂ ਅੱਜ ਦੇ ਸਮੇਂ 'ਚ ਕਰ ਸਕਦਾ।
ਹੂੰ ਹੂੰ
ਅੱਜ ਕੱਲ੍ਹ ਜਿਹੜਾ ਮਜ਼ਦੂਰ ਬੰਦਾ ਹੈ ਮੇਰੇ ਹਿਸਾਬ ਨਾਲ ਉਹ ਕਦੇ ਵੀ ਇੱਕ ਆਪਣਾ ਇੱਕ ਕਮਰਾ ਨਹੀਂ ਬਣਾ ਸਕਦਾ।
ਹੂੰ
ਵੈਸੇ ਹੁਣ ਕਈ ਪਿੰਡਾਂ 'ਚ ਮੈਂ ਦੇਖਿਆ ਲੋਕੀ ਗਏ ਆ ਤੇਰੇ ਬਾਲੇ ਜਿਹਨਾਂ ਦੇ ਵੀ ਛੱਤਾਂ ਬਦਲ ਦੇਵਾਂਗੇ, ਪਰ ਨਹੀਂ, ਸਰਕਾਰ ਗਾਹਾਂ ਤੋਂ ਗਾਹਾਂ ਭਰੀ ਜਾਂਦੀ ਫਾਰਮ, ਕਿਸੇ ਦੇ ਬਣਾਉਂਦੇ ਬਣਾਉਂਦੇ ਹੈ ਨਹੀਂ ਮੇਰੇ ਹਿਸਾਬ ਨਾਲ।
ਹੂੰ ਹੂੰ ਹੂੰ।
ਇਹ ਤਾਂ ਹੁਣ ਜਿੱਦਾਂ ਕੋਈ ਵਧੀਆ ਆਪਣਾ ਕੋਈ ਮੰਤਰੀ ਆਵੇ, ਕੋਈ ਮਾੜੀ ਮੋਟੀ ਨਿਗਾਹ ਮਾਰੇ, ਪਿੰਡਾਂ 'ਚ ਘੁੰਮੇ।
ਇਹ ਸਰਕਾਰ ਤੋਂ ਨਹੀਂ ਤਸੱਲੀ ਹੈਗੀ ਤੁਹਾਨੂੰ?
ਸਰਕਾਰ ਤੋਂ ਸਰ ਤਸੱਲੀ ਥੋੜ੍ਹੀ ਬਾਹਲੀ ਹੈਗੀ ਹੈ, ਪਰ ਜ਼ਿਆਦਾ ਨਹੀਂ ਹੈਗੀ।
ਕਿਉਂ, ਕੀ ਲੱਗਦਾ?
ਕਿਉਂ ਦਾ ਕੀ ਜਿੱਦਾਂ ਇਹ ਪਿੰਡਾਂ 'ਚ ਥੋੜ੍ਹਾ ਬਹੁਤਾ ਘੁੰਮਦੇ ਦੌਰਾ ਨਹੀਂ ਕਰਦੇ, ਸ਼ਹਿਰਾਂ ਵਿੱਚ ਹੀ ਘੁੰਮ ਘੁੰਮ ਕੇ ਮੁੜ ਜਾਂਦੇ ਆ, ਪਿੰਡਾਂ 'ਚ ਨਹੀਂ ਜਾਂਦੇ।
ਹੂੰ ਹੂੰ ਆਵਾਜ਼ ਨਹੀਂ ਤੁਹਾਡੀ ਸੁਣਦੇ, ਗੱਲ ਤੁਹਾਡੀ ਮੁਸ਼ਕਲ।
ਪਿੰਡਾਂ 'ਚ ਜਾ ਕੇ ਦੇਖਣ ਘਰੋਂ ਘਰੀ ਥੋੜ੍ਹਾ ਬੜਾ। ਹਾਂਜੀ ਹਾਂਜੀ। ਨਹੀਂ ਕੋਈ ਸੁਣਦਾ, ਕੋਈ ਨਹੀਂ ਸੁਣਦਾ ਜੀ।
ਇੱਕ ਜ਼ਿਆਦਾ ਹਨਾ ਸਮੱਸਿਆ ਇਹ ਆ ਗਈ ਅੱਜ ਕੱਲ੍ਹ ਨਾ, ਅਸੀਂ ਹੁਣ ਮਿਹਨਤ ਕਰਕੇ ਘਰ ਨੂੰ ਜਾਈਦਾ ਆ, ਰਾਹ ਦੇ ਵਿੱਚ ਕਈ ਨਸ਼ੇੜੀ ਮੁੰਡੇ ਇਦਾਂ ਦੇ ਨਾ, ਸਮੈਕ ਤਾਂ ਸ਼ਰੇਆਮ ਵਿਕਦੀ ਆ।
ਅੱਛਾ।
ਮੇਰਾ ਖੁਦ ਦਾ ਮੋਬਾਈਲ ਖੋਹ ਲਿਆ।
ਅੱਛਾ ਜੀ।
ਦਾਤ ਸੀ ਉਹਨਾਂ ਦੇ ਕੋਲ, ਮੈਂ ਰਿਪੋਰਟ ਵੀ ਲਿਖਾਈ।
ਇਹ ਕਦੋਂ ਹੋਇਆ?
ਇਹ ਜੀ 3 ਮਹੀਨੇ ਪਹਿਲਾਂ ਦੀ ਗੱਲ ਵਾ, 16 ਤਰੀਕ ਨੂੰ। ਅੱਜ ਤੱਕ ਕਿਸੇ ਨੇ ਕੋਈ ਕਾਰਵਾਈ ਕੋਈ ਨਹੀਂ ਕੀਤੀ। ਨਹੀਂ ਤਾਂ ਮੇਰੀ ਸਿਮ ਸੀ, ਉਹ ਵੀ ਲੈ ਗਿਆ ਨਾਲ ਮੁੰਡੇ। ਨਸ਼ੇੜੀ ਮੁੰਡੇ ਬਹੁਤ ਘੁੰਮਦੇ, ਉਹਨਾਂ ਨੂੰ ਸਾਡੇ ਖੋਹ ਲੈਂਦੇ ਪੈਸੇ ਉਹ ਵੀ।
ਮਿਹਨਤ ਵਾਲਿਆਂ ਦਾ ਬੜਾ ਔਖਾ।
ਹਾਂਜੀ ਹਾਂਜੀ, ਸਾਡੇ ਪੈਸੇ ਯਾਨੀ ਕਿ ਨਸ਼ੇੜੀ ਖੋਹੀ ਜਾਂਦੇ। ਸਮੈਕ ਇੱਦਾਂ ਇਸ ਟਾਈਮ ਵਿਕ ਰਹੀ ਆ ਨਾ, ਵੀ ਤੂੰ ਗੱਲਾਂ ਹੀ ਛੱਡ ਦੋ।
ਕਿੱਥੇ ਵਿਕਦੀ ਹੈ?
ਸਾਰੇ ਜਿੱਥੇ ਮਰਜ਼ੀ ਜਾ ਕੇ ਦੇਖ ਲਓ ਤੁਸੀਂ। ਸਵੇਰੇ ਮੇਰੇ ਨਾਲ ਆਵੇ ਕੋਈ, ਮੈਂ ਦਿਖਾਂ ਤੇ ਇੱਧਰ ਕਿੰਨੀ ਦੁਨੀਆ ਘੁੰਮ ਰਹੀ ਆ।
ਅੱਛਾ ਜੀ।
ਆ ਤੁਸੀਂ ਆਦਮਪੁਰ ਦੇ ਵਿੱਚ ਹੀ ਦੇਖ ਲਓ, ਸਰਕਾਰੀ ਹਸਪਤਾਲ ਦੇ ਸਾਹਮਣੇ ਸਵੇਰੇ ਕੋਈ ਵੀ ਬੰਦਾ ਗੋਲੀ ਖਾਧੇ ਬਿਨਾਂ ਕੰਮ ਨਹੀਂ ਕਰ ਸਕਦਾ।
ਹਸਪਤਾਲ, ਸਰਕਾਰੀ ਹਸਪਤਾਲ
ਹਾਂਜੀ, ਉੱਥੇ ਗੋਲੀਆਂ ਦਿੰਦੇ ਆ, ਉਹਦੇ ਵੀ ਬਲੈਕ ਹੋਰ ਇੱਦਾਂ ਦੇ ਕੰਮ ਕਰਦੇ ਮੁੰਡੇ ਕੰਮ ਕੁਮ ਕਰਨ ਵਾਲੇ ਰਿਹਾ ਹੀ ਨਹੀਂ ਕੋਈ ਅੱਜ ਕੱਲ੍ਹ ਪੰਜਾਬ ਦੇ।
ਉਹ 'ਚ ਵੀ ਬਲੈਕ ਹੁੰਦੀ ਆ। ਪਰ ਯਾਰ, ਤੁਸੀਂ ਤਾਂ ਮੈਨੂੰ ਬੜਾ ਚੰਗਾ ਲੱਗਾ, ਤੁਸੀਂ ਤਾਂ ਮਿਹਨਤ ਕਰਦੇ ਆ।
ਹਾਂਜੀ ਹਾਂਜੀ, ਹੁਣ ਕਰੀਏ ਜੀ, ਬੱਚੇ ਆ ਸਾਡੇ ਨਿੱਕੇ ਨਿੱਕੇ।
ਨਹੀਂ, ਬਹੁਤ ਅੱਛੀ ਗੱਲ ਆ ਇਹ।
ਕੋਈ ਨਸ਼ਾ ਨਹੀਂ ਅਸੀਂ ਕਰੀਦਾ।
ਕਿ ਆਪਾਂ ਤਾਂ ਮਜ਼ਦੂਰ, ਆਪਾਂ ਅੱਜ ਕਹਿੰਦੇ ਆ ਲੇਬਰ ਡੇ ਮਜ਼ਦੂਰ, ਪਰ ਤੁਹਾਨੂੰ ਤਾਂ ਸਲਾਮ ਆ ਕਿ ਤੁਸੀਂ 10 ਨਹੁੰ ਦੀ ਕਮਾਈ ਕਰਕੇ ਆਪਣਾ ਜਿਹੜਾ ਪਰਿਵਾਰ ਜਿਹੜਾ ਪਾਲ ਰਹੇ ਆ ਤੁਸੀਂ।
ਹਾਂਜੀ ਹਾਂਜੀ
ਚਲੋ, ਬਹੁਤ ਚੰਗਾ ਲੱਗਾ ਜੀ। ਤੇ ਭਾਜੀ, ਤੁਹਾਡਾ ਕੀ ਨਾਮ ਆ ਜੀ?
ਮੇਰਾ ਨਾਮ ਸੁਰਿੰਦਰ ਕੁਮਾਰ ਹੈ।
ਇੱਥੇ ਕੀ ਕਰਦੇ ਤੁਸੀਂ?
ਮਜ਼ਦੂਰੀ ਕਰਦਾ।
ਮਜ਼ਦੂਰੀ ਕਰਦੇ। ਕਿੱਦਾਂ ਲੱਗਦਾ ਅੱਜ ਜਿਹੜਾ ਲੇਬਰ ਡੇ ਆ ਤੇ ਕਿੱਦਾਂ ਹੁੰਦਾ ਮਹਿਸੂਸ ਅੱਜ?
ਲੇਬਰ 500 ਰੁਪਏ ਦਿਹਾੜੀ ਹੈ ਜੀ ਸਾਡੀ।
ਅੱਛਾ ਜੀ।
ਤੇ 6 ਮੇਰੇ ਬੱਚੇ, ਚਾਰ ਨਿਆਣੇ ਆ ਤੇ ਦੋ ਅਸੀਂ ਛੇ, ਬੜਾ ਔਖਾ ਗੁਜ਼ਾਰਾ।
ਕਿੱਦਾਂ ਫਿਰ ਘਰ ਦਾ ਗੁਜ਼ਾਰਾ ਹੁੰਦਾ?
ਘਰ ਦਾ ਇੱਦਾਂ ਟਾਈਮ ਪਾਸ ਮਸੀਂ ਕਰਦੇ, ਬੱਚੇ ਮੇਰੇ ਪੜ੍ਹਦੇ ਆ ਜੀ। ਹਾਂਜੀ ਹਾਂਜੀ, ਬਹੁਤ ਮੁਸ਼ਕਲ ਹੁੰਦਾ ਵਾ।
ਸਰਕਾਰ ਵੱਲੋਂ ਕੋਈ ਸਹੂਲਤ ਨਹੀਂ?
ਨਹੀਂ, ਕੋਈ ਸਹੂਲਤ ਨਹੀਂ।
ਕਿਉਂ? ਨੀਲਾ ਕਾਰਡ ਹੁੰਦਾ ਜਾਂ ਅੱਗੇ ਬਣਦਾ ਹੁੰਦਾ ਸੀ?
ਨਹੀਂ, ਕਾਰਡ ਕੂਡ ਕੋਈ ਨਹੀਂ, ਉਹ ਦਾਣੇ ਆ ਰੋਜ਼ ਜਿਹੜੇ ਮਿਲਦੇ ਆ ਜੀ।
ਅੱਛਾ।
ਉਹੀ ਆ ਬਸ ਮਿਲਦੇ ਜੀ, ਹੋਰ ਕੋਈ ਸਹੂਲਤ ਨਹੀਂ ਸਾਨੂੰ।
ਅੱਛਾ ਜੀ।
ਮਕਾਨ ਸਾਡੇ ਬਾਲੇ ਪਏ ਆ ਜੀ।
ਬਾਲੇ ਕਿਉਂ? ਅੱਜ ਕੱਲ੍ਹ ਸਕੀਮ ਹੈਗੀ ਆ ਕਿ ਬਾਲਿਆਂ ਦੀ ਵੀ?
ਨਹੀਂ, ਸਕੀਮ ਆਈ ਆ ਜੀ, ਸਾਡੇ ਫਾਰਮ ਤਾਂ ਭਰ ਹੋਏ ਪਰ ਪੈਸੇ ਨਹੀਂ ਮਿਲੇ।
ਕਿਹੜਾ ਪਿੰਡ ਤੁਹਾਡਾ?
ਪਿੰਡ ਕੜਿਆਣਾ ਜੀ।
ਕੜਿਆਣਾ ਪਿੰਡ ਹੈ।
ਹਾਂਜੀ ਹਾਂਜੀ।
ਇਹ ਤਾਂ ਆਦਮਪੁਰ ਦੇ ਨਾਲ ਹੀ ਆ ਨਾ?
ਹਾਂਜੀ, ਆਦਮਪੁਰ ਦੇ ਕੋਲ।
ਤੁਸੀਂ ਭਰੇ ਆ ਫਾਰਮ?
ਹਾਂਜੀ, ਭਰੇ ਆ।
ਤੇ ਜਿੱਦਾਂ 500 ਰੁਪਏ ਦਿਹਾੜੀ ਆ, ਫਿਰ ਕਈ ਵਾਰੀ ਤਾਂ ਦਿਹਾੜੀ ਲੱਗਦੀ ਵੀ ਹੈ ਨਹੀਂ।
ਨਹੀਂ ਲੱਗਦੀ।
ਫਿਰ ਕਿੱਦਾਂ ਪਰਿਵਾਰ ਦਾ ਗੁਜ਼ਾਰਾ ਹੁੰਦਾ?
ਫਿਰ ਔਖਾ ਹੋ ਜਾਂਦਾ ਜੀ।
ਔਖਾ ਹੋ ਜਾਂਦਾ ਹਨਾ। ਬੱਚੇ ਕਿੰਨੇ ਆ?
ਬੱਚੇ ਚਾਰ ਆ ਜੀ, ਤਿੰਨ ਕੁੜੀਆਂ ਇੱਕ ਮੁੰਡਾ ਹੈ।
ਪੜ੍ਹ ਰਹੇ ਸਾਰੇ?
ਨਹੀਂ, ਪੜ੍ਹ ਹਟੇ ਆ, ਬਸ ਇੱਦਾਂ ਹੀ ਫੁੱਟਬਾਲ ਸਿੱਖਦੇ ਆ ਕਈ। ਇੱਕ ਮੁੰਡਾ ਕੰਮ ਸਿੱਖਦਾ ਛੋਟਾ ਜੀ ਮੇਰਾ।
ਤੁਸੀਂ ਦਿਹਾੜੀ ਕਰਦੇ? ਕੰਮ, ਉਹਦੀ ਕਿੰਨੀ ਉਮਰ ਆ?
ਉਹ ਹੈਗਾ 20 ਕੁ ਸਾਲਾਂ ਦਾ ਜੀ।
20 ਸਾਲ ਦਾ।
ਹਾਂਜੀ, 24 ਸਾਲ ਦੀ ਕੁੜੀ ਹੈ ਮੇਰੀ। ਇੱਕ 22 ਸਾਲ ਦੀ।
ਉਹ ਕੀ ਕਰਦੇ ਬੱਚੇ?
ਉਹ ਵੀ ਬਸ ਪੜ੍ਹ ਕੇ ਬਸ ਫੁੱਟਬਾਲ ਸਿੱਖਦੇ, ਮਾੜਾ ਟਾਈਮ ਪਾਸ ਕਰਦੇ।
ਫੁੱਟਬਾਲ ਸਿੱਖਦੇ। ਤੇ ਲੱਗਦਾ ਨਹੀਂ ਕਿ ਸਰਕਾਰ ਕਿਤੇ ਨਾ ਕਿਤੇ ਮਜ਼ਦੂਰਾਂ ਵੱਲ ਖਿਆਲ ਨਹੀਂ ਕਰਦੀ?
ਨਹੀਂ ਕਰਦੀ।
ਨਹੀਂ ਕਰਦੀ ਹਨਾ?
ਨਹੀਂ ਕਰਦੀ।
ਜੇ ਦਿਹਾੜੀ ਵਧਾਉਣ ਨੂੰ ਕਹਿੰਦੇ ਤਾਂ ਲੋਕ ਕਹਿੰਦੇ ਵੀ ਦਿਹਾੜੀ ਬਹੁਤ ਹੋ ਗਈ ਹੈ ਹਨਾ?
ਹਾਂਜੀ ਹਾਂਜੀ।
ਪਰ 500 ਦੇ ਨਾਲ ਫਿਰ ਗੁਜ਼ਾਰਾ ਤਾਂ ਬੜਾ ਔਖਾ ਹੁੰਦਾ ਹਨਾ?
ਨਹੀਂ ਹੁੰਦਾ ਜੀ।
ਰੋਟੀ
500 ਨਾਲ ਬਹੁਤ ਔਖਾ ਹੋ ਜਾਂਦਾ, ਮਹਿੰਗਾਈ ਬਹੁਤ ਹੋ ਗਈ ਹੈ ਜੀ।
ਹਾਂ।
ਹਾਂਜੀ ਹਾਂਜੀ, ਹੁਣ ਤਾਂ ਸੌਦਾ ਵੀ ਐਵੇਂ ਜੇ 1500-1600 ਦਾ ਲੈ ਮੈਂ ਝੋਲੇ 'ਚ ਆਉਂਦਾ ਥੋੜ੍ਹਾ ਜਿਹਾ।
ਥੋੜ੍ਹਾ ਜਿਹਾ ਆਉਂਦਾ ਝੋਲੇ 'ਚ, ਥੋੜ੍ਹਾ ਜਿਹਾ ਆਉਂਦਾ ਹੁਣ 1500 ਦਾ ਸੌਦਾ, ਹਨਾ?
ਥੋੜ੍ਹਾ ਜਿਹਾ ਆਉਂਦਾ ਜੀ। ਹਾਂਜੀ, ਔਖਾ ਗੁਜ਼ਾਰਾ ਜੀ।
ਔਖਾ ਹੈ। ਕੀ ਵੈਸੇ ਕਹਿਣਾ ਚਾਹੁੰਦੇ ਤੁਸੀਂ ਅੱਜ? ਦੇਖੋ, ਅੱਜ ਲੇਬਰ ਡੇ ਤੇ ਪੰਜਾਬ ਸਰਕਾਰ ਨੇ ਵੀ ਛੁੱਟੀ ਕਰ ਦਿੱਤੀ ਵੀ ਲੇਬਰ ਡੇ ਮਨਾ ਰਹੇ ਹਾਂ ਅਸੀਂ, ਤੇ ਤੁਸੀਂ ਕੰਮ ਕਰ ਰਹੇ ਆ।
ਹਾਂਜੀ ਹਾਂਜੀ। ਹਾਂਜੀ।
ਦੇਖੋ, ਤੁਹਾਡਾ ਦਿਨ ਆ ਤੇ ਲੋਕ ਅੱਜ ਗਜ਼ਟਿਡ ਹੌਲੀਡੇ ਵੀ, ਅੱਜ ਸਰਕਾਰੀ ਛੁੱਟੀ ਜਿਹਨੂੰ ਕਹਿੰਦੇ ਆ, ਤੁਹਾਡਾ ਦਿਨ ਵੀ ਮਨਾ ਰਹੇ ਆ, ਪਰ ਤੁਸੀਂ ਕੰਮ ਕਰ ਰਹੇ, ਕਿੱਦਾਂ ਲੱਗਦਾ ਤੁਹਾਨੂੰ?
ਹਾਂਜੀ ਹਾਂਜੀ। ਹਾਂਜੀ। ਸਾਨੂੰ ਗੁਜ਼ਾਰਾ ਨਹੀਂ ਹੁੰਦਾ ਜੀ, ਗੁਜ਼ਾਰਾ ਨਹੀਂ ਹੁੰਦਾ।
ਗੁਜ਼ਾਰਾ ਨਹੀਂ ਹੋ ਰਿਹਾ। ਛੁੱਟੀ ਨਹੀਂ ਤੁਸੀਂ ਕੀਤੀ, ਕੰਮ ਆ ਗਿਆ ਕਿ ਰਾਤ ਨੂੰ ਰੋਟੀ ਖਾਣੀ ਹੈ ਹਨਾ, ਬੱਚਿਆਂ ਨੂੰ ਦੇਣੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਇਹ ਤਰਾਸਦੀ ਕਹੀ ਜਾ ਸਕਦੀ ਹੈ ਹਨਾ, ਚਲੋ ਔਖਾ ਹੋ ਜਾਂਦਾ।
ਹਾਂਜੀ ਹਾਂਜੀ। ਜੇ ਨਾ ਕੰਮ ਕਰੀਏ ਫਿਰ ਔਖਾ ਹੋ ਜਾਂਦਾ ਬਹੁਤ।
ਚਲੋ ਧੰਨਵਾਦ ਭਰਾ ਤੁਹਾਡਾ। ਤੇ ਗੱਲਬਾਤ ਕੀਤੀ, ਦੇਖੋ ਤੁਸੀਂ, ਇੱਕ ਤਰਾਸਦੀ ਕਹੀ ਜਾ ਸਕਦੀ ਹੈ ਕਿ ਕਿਸ ਤਰ੍ਹਾਂ ਜਿਹੜੀ ਲੱਗੇ ਆ, ਦਿਹਾੜੀ ਤੇ ਲੱਗੇ ਆ ਸਾਰੇ, ਤੇ ਕਿਸ ਤਰ੍ਹਾਂ ਉਹ ਕੰਮ ਕਰਦੇ ਆ ਤੇ ਮਿਹਨਤ ਕਸ਼ ਲੋਕ ਆ। ਸਾਡਾ ਤਾਂ TOPNEWS ਵੱਲੋਂ ਉਹਨਾਂ ਨੂੰ ਲਾਲ ਸਲਾਮ ਆ ਕਿ ਉਹ ਮਿਹਨਤ ਕਰਕੇ ਆਪਣਾ ਪਰਿਵਾਰ ਜਿਹੜਾ ਪਾਲ ਰਹੇ ਆ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਵੀ ਇਹੀ ਉਪਦੇਸ਼ ਆ ਕਿ ਅਗਲੇ ਜਿਹੜੇ ਦਿਹਾੜੀ ਕਰ ਰਹੇ ਆ ਤੇ ਉਹ ਕਰਕੇ ਆਪਣਾ ਪਰਿਵਾਰ ਜਿਹੜਾ ਆ ਉਹ ਪਾਲ ਰਹੇ ਆ, ਤੇ ਬੜਾ ਔਖਾ ਆ, ਪਰ ਕਹਿੰਦੇ ਮਿਹਨਤ ਦਾ ਮੁੱਲ ਤਾਂ ਮਾਲਕ ਹੀ ਦੇ ਸਕਦਾ ਆ, ਤੇ ਦੁਨੀਆ ਦੇ ਤਾਂ ਵੱਸ ਦੀ ਗੱਲ ਹੈ ਹੀ ਨਹੀਂ ਹੈਗੀ। ਤੇ ਅੱਜ ਲੇਬਰ ਡੇ ਤੇ ਵਧਾਈ ਦੇਣ ਨੂੰ ਤਾਂ ਦਿਲ ਨਹੀਂ ਕਰਦਾ, ਕਿਉਂਕਿ ਲੇਬਰ ਡੇ ਤੇ ਕੁਛ ਸ਼ਬਦ ਨਹੀਂ ਹੈਗੇ। ਤੇ ਦੋਸਤੋ, ਫਿਰ ਵੀ ਉਹਨਾਂ ਮਿਹਨਤਕਸ਼ ਲੋਕਾਂ ਨੂੰ ਸਾਡਾ ਸਲਾਮ ਆ, ਲਾਲ ਸਲਾਮ ਆ, ਤੇ ਮਾਲਕ ਅੱਗੇ ਅਰਦਾਸ ਵੀ ਕਰਦੇ ਆ ਕਿ ਇਹਨਾਂ ਦੇ ਚੁੱਲ੍ਹੇ ਸਦਾ ਚੱਲਦੇ ਰਹਿਣ। ਧੰਨਵਾਦ ਜੀ।